ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। GARIB DA MUH,GURU DI GULAK ਸੰਸਥਾ ਅਜਨੋਹਾ ਵੱਲੋਂ NRI ਸੰਗਤਾਂ ਦੀ ਮਦਦ ਨਾਲ ਗੁਰੂ ਨਾਨਕ ਚੈਰੀਟੇਬਲ ਡਿਫੈਂਸ ਬੋਰਡ ਨਰੂੜ ਦੇ ਸਹਿਯੋਗ ਨਾਲ ਹੜ੍ਹ ਪੀੜਤ ਇਲਾਕਿਆਂ ਵਿੱਚ ਲਗਾਤਾਰ ਮੈਡੀਕਲ ਕੈਂਪ ਲਗਾਏ ਜਾ ਰਹੇ ਨੇ ਤੇ ਸਾਨੂੰ ਮੈਡੀਕਲ ਕੈਂਪਾਂ ਵਾਸਤੇ ਐਂਬੂਲੈਂਸ ਦੀ ਸੇਵਾ ਗੁਰਦੀਪ ਸਿੰਘ USA ਸੁਪੁੱਤਰ ਸਵਰਗਵਾਸੀ ਜੋਗਾ ਸਿੰਘ ਰਿਟਾਇਰ ਬਿਜਲੀ ਬੋਰਡ ਤੋਂ ਜੇਈ ਹੋਏ ਨੇ ਜੀ ਤੇ ਪਿੰਡ ਇਹਨਾਂ ਨਰੂੜ ਆ। ਅਸੀਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਪੂਰੇ ਸਮੂਹ ਪਰਿਵਾਰ ਦਾ। ਸਿੱਖ ਸੇਵਾ ਸੁਸਾਇਟੀ ਕੁੱਕੋਵਾਲ ਦੇ ਅੰਡਰ ਇਹ ਐਂਬੂਲੈਂਸ ਚੱਲ ਰਹੀ ਹੈ ਜੀ। ਸਵਰਗਵਾਸੀ ਜੋਗਾ ਸਿੰਘ ਰਿਟਾਇਰ ਜੇਈ ਬਿਜਲੀ ਬੋਰਡ ਤੋਂ ਪਿੰਡ ਨਰੂੜ, ਇਹਨਾਂ ਦੇ ਸੁਪੁੱਤਰ ਗੁਰਦੀਪ ਸਿੰਘ USA ਵੱਲੋਂ ਆਪਣੇ ਪਿਤਾ ਦੀ ਯਾਦ ਵਿੱਚ ਐਂਬੂਲੈਂਸ ਇਸ ਸੁਸਾਇਟੀ ਨੂੰ ਦਿੱਤੀ ਹੋਈ ਹੈ ਜੀ। ਤੇ ਸੁਸਾਇਟੀ ਦੇ ਪ੍ਰਧਾਨ ਐਕਸ ਸੂਬੇਦਾਰ ਸੁੱਚਾ ਸਿੰਘ ਜੀ, ਉਹਨਾਂ ਦਾ ਵੀ ਦਿਲ ਦੀ ਗਹਿਰਾਈ ਧੰਨਵਾਦ ਕਰਦੇ ਹਾਂ ਜੀ। ਐਂਬੂਲੈਂਸ ਜੋ ਸਾਨੂੰ ਇਹ ਮੈਡੀਕਲ ਕੈਂਪਾਂ ਵਾਸਤੇ ਯੋਗ ਕਰ ਰਹੀ ਹੈ ਜੀ। ਡੇਰਾ ਬਾਬਾ ਨਾਨਕ ਦੇ ਪਿੰਡ ਦਰਿਆ ਮੂਸਾ ਵਿਖੇ ਮੈਡੀਕਲ ਕੈਂਪ ਚੱਲ ਰਿਹਾ ਜੀ। ਇਹ ਲਾਸਟ ਪਿੰਡ ਵਾ ਤੇ ਡਾਕਟਰਾਂ ਦੀ ਟੀਮ ਚੈੱਕਅਪ ਕਰਕੇ ਦਵਾਈਆਂ ਦੇ ਰਹੀ ਹੈ ਜੀ।